ਇਨੇ 2-3 ਦਿਨ ਪਹਿਲਾਂ ਡੇਰਾ ਮੁਖੀ ਰਾਧਾ ਸਵਾਮੀ ਗੁਰਿੰਦਰ ਸਿੰਘ ਢਿੱਲੋਂ ਜਿਹਨੂੰ ਉਹਦੇ ਡੇਰੇ ਤੇ ਜਾ ਕੇ ਜੋ ਕਿ ਇੱਕ ਢਮੀ ਗੁਰੂ ਹੈ ਸਰਦਾਰ ਜਗਜੀਤ ਸਿੰਘ ਠਿੰਡਾ ਜੋ ਕਿ ਕੱਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਆਪਣੀ ਪੁੱਤ ਬਖਸ਼ਾਉਣ ਵਾਸਤੇ ਉੱਥੇ ਪੇਸ਼ ਹੋਇਆ ਤੇ ਇਸ ਨੇ ਕੀ ਭੁੱਲ ਕੀਤੀ ਜਿਹੜੀ ਬਖਸ਼ਿਸ਼ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਨਾ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਕਮਾਂਗਾ ਕਿ ਸਿਆਣੇ ਕਹਿੰਦੇ ਆ ਕਿ ਜੇ ਕੋਈ ਸਵੀਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਇਹ ਨੂੰ ਭੁਲਿਆ ਨਹੀਂ ਕਹੀਦਾ ਇਹ ਗੱਲ ਜਿਹੜੀ ਹੈ ਜਗਦੀਸ਼ ਸਿੰਘ ਢਿੱਡੇ ਤੇ ਬਹੁਤ ਦੁਖਦੀ ਹੈ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਆਪ ਜੀ ਨੂੰ ਪਤਾ ਹੈ ਕਿ ਸਰਦਾਰ ਜਗਜੀਤ ਸਿੰਘ ਢਿੰਡਾ ਜੋ ਕਿ ਕੱਲ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਓਕੇ ਆਪਣੀਆਂ اپنی پول بکਾਉਣ ਵਾਸਤੇ ਉੱਥੇ ਪਹੁੰਚ ਹੋਇਆ ਤੇ ਇਸ ਨੇ ਕੀ ਭੁੱਲ ਕੀਤੀ ਜਿਹੜੀ ਬਖਸ਼ਿਸ਼ ਕਰਨ ਵਾਸਤੇ ਸ੍ਰੀ ਅਕਾਲ ਪੁਰਸਾਤੇ ਪਹੁੰਚੇ ਮੈਂ ਗੱਲ ਕਰਨ ਤੋਂ ਪਹਿਲਾਂ ਇਹ ਗੱਲ ਕਹਾਂਗਾ ਕਿ ਸਿਆਣੇ ਕਹਿੰਦੇ ਆ ਕਿ ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦਾ ਇਹ ਗੱਲ ਜਿਹੜੀ ਹੈ ਜਗਦੀਸ਼ ਸਿੰਘ ਢਿੱਡੇ ਤੇ ਬਹੁਤ ਦੁਖਦੀ ਹੈ ਇਹਨੇ 2-3 ਦਿਨ ਪਹਿਲਾਂ ਡੇਰਾ ਮੁਖੀ ਰਾਧਾ ਸਵਾਮੀ ਗੁਰਿੰਦਰ ਸਿੰਘ ਢਿੱਲੋਂ ਜਿਹਨੂੰ ਉਹਦੇ ਡੇਰੇ ਤੇ ਜਾ ਕੇ ਜੋ ਕਿ ਇੱਕ ਢੰਮੀ ਗੁਰੂ ਹੈ ਪਰ ਉਸ ਦੇ ਡੇਰੇ ਤੇ ਜਾ ਕੇ ਤੇ ਇਹਦੇ ਨਾਲ ਬਾਬਾ ਵਰਜੀਤ ਸਿੰਘ ਦਾਦੂਆ ਉਹ ਕੌਣ ਹੈ ਉਹਦੇ ਪਿਛੋਕੜ ਬਾਰੇ ਥੋੜਾ ਜਿਆਦਾ ਦੱਸਣਾ ਚਾਹਾਂਗਾ ਇਹ ਅੱਜ ਹਰਿਆਣਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਨ ਪ੍ਰਚਾਰ ਭਾਜਾ ਜਿਹੜਾ ਉਹ ਚੇਅਰਮੈਨ ਵੀ ਹੈ ਤੇ ਇਸ ਤੋਂ ਪਹਿਲਾਂ ਸਰਬੱਤ ਖਾਲਸਾ ਵਿੱਚ ਇਸ ਨੂੰ ਸ੍ਰੀ ਤਨਦਵਾ ਸਾਹਿਬ ਦਾ ਜਥੇਦਾਰ ਵੀ ਨਿਯੁਕਤ ਕੀਤਾ ਗਿਆ ਸੀ। ਔਰ ਉਹ ਜਗਦੀਸ਼ ਸਿੰਘ ਢਿੰਡੇ ਨੂੰ ਨਾਲ ਲੈ ਕੇ ਤੇ ਡੇਰੇ ਅਰਾਧਾ ਸਵਾਮੀ ਦੇ ਗਿਆ ਤੇ ਉੱਥੇ ਉਹਨੂੰ ਸ੍ਰੀ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਜਿਹੜਾ ਹੈ ਉਹ ਪੇਟ ਕਰ ਰਿਹਾ ਸਾਡੇ ਪਰਸੋਂ ਮੀਟਿੰਗ ਸੀ ਬੜਾਜ ਪਿੰਡ ਦੇ ਵਿੱਚ ਅੱਜ ਨੂੰ ਪਤਾ ਕਿ ਤੁਸੀਂ ਸੁਣਿਆ ਹੋਵੇਗਾ ਸਾਰਾ ਕਿ ਜੇਰਾ ਰਾਧਾ ਸਵਾਮੀ ਜਿਹੜਾ ਹੈ ਉਸ ਬਾਬਾ ਜੀਵਨ ਸਿੰਘ ਜੀ ਜਿਹੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਹੋਏ ਨੇ ਉਹਨਾਂ ਦੀ ਯਾਦ ਵਿੱਚ ਪਿੰਡ ਬੜਾਜ ਚ ਬਣੇ ਗੁਰਦੁਆਰੇ ਨੂੰ ਧਾਰ ਰਿਆ ਚਾਰੀ ਚ ਹੈ ਉਹਦੇ ਸਬੰਧ ਚ ਅਸੀਂ ਉੱਥੇ ਮੀਟਿੰਗ ਰੱਖੀ ਸੀ ਪ੍ਰਸ਼ਾਸਨ ਸਾਹਿਬ ਨੂੰ ਮੀਟਿੰਗ ਨਹੀਂ ਸੀ ਕਰਨ ਲੈਂਦਾ ਲੇਕਿਨ ਕੀਤੀ ਅਸੀਂ ਮੀਟ ਹੋਰ ਕਿੰਨੇ ਗੁਰਦੁਆਰੇ ਜਿਹੜੇ ਨੇ ਉਹ ਥੋੜਾ ਜਿਹਾ ਵੀਰਵਾ ਦਵਾਂਗਾ ਜਿਸ ਤਰ੍ਹਾਂ ਕਿ 1932 ਵਿੱਚ ਸਰਦਾਰ ਸੰਤਾ ਸਿੰਘ ਜੀ ਜਿਨ੍ਹਾਂ ਨੇ ਅੱਠ ਕਨਾਲ 14 ਮਰਲੇ ਰਕਬਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਰਜੀਤੀ ਕਰਾਈ ਸੀ ਉਹ ਵੀ ਇਹ ਹੜੱਪ ਕਰ ਗਏ ਇੱਕ ਪਹਿਲਾ ਪਿੰਡ ਬੜੈਚ ਦੇ ਵਿੱਚ ਗੁਰਦੁਆਰਾ 2012 ਦੇ ਵਿੱਚ ਇਹਨੇ ਢਾਕੇ ਤੇ ਉਹ ਮਲਗਾਮੇਟ ਕਰਤਾ ਸੀ ਉਹਦੇ ਸਬੰਧ ਵਿੱਚ ਬੜਾ ਰੌਲਾ ਪਿਆ ਤੇ ਅੱਜ ਵੀ ਇਹਨੇ ਡੇਰੇ ਦੇ ਅੰਦਰ ਉਹ ਇੱਕ ਇਮਾਰਤ ਬਣਾਈ ਹੋਈ ਹੈ ਜਿਹਨੂੰ ਕੁਝ ਬੰਦੇ ਗੁਰਦੁਆਰਾ ਸਾਹਿਬ ਦਾ ਨਾਂ ਦਿੰਦੇ ਨੇ ਗੁਰਦੁਆਰਾ ਤਾਂ ਉਹ ਹੁੰਦਾ ਜਿੱਥੇ ਕੋਈ ਹਰ ਕੋਈ ਜਾ ਸਕੇ ਲੇਕਿਨ ਉਸ ਨੂੰ ਕੋਈ ਰਸਤਾ ਨਹੀਂ ਉਹ ਡੇਰੇ ਦੇ ਅੰਦਰ ਜਿਹੜਾ ਜਾਏਗਾ ਉਹ ਹੀ ਉੱਥੇ ਜਾ ਸਕਦਾ ਤੇ ਡੇਰੇ 'ਚ ਜਾਂਦੇ ਖਾਂ ਨਹੀਂ ਆਮ ਸਿੱਖ ਤਾਂ ਜਾਣੀ ਸਕਦਾ ਇਸੇ ਤਰ੍ਹਾਂ ਹੁਣ ਪਿੰਡ ਮੰਡਵਤਾਲਾ 32 ਪਿਰਥੀ ਤੋਂ ਉਹਦੀ 6 ਏਕੜ ਜ਼ਮੀਨ ਜਿਹੜੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਆ ਉਹਦਾ ਇਹਨੇ ਆਪਣੇ ਬੰਦਿਆਂ ਨਾਲ ਤਵਾਦਲਾ ਕਰਾ ਕੇ 2 ਕਿੱਲੇ ਲੈਣਾ ਚੱਕੋ ਕੀ ਪਿੰਡ ਹੈ ਮੰਡਵਤਾਲੇ ਦੇ ਨਾਲ 2 ਕਿੱਲਾਂ ਦਾ ਤਵਾਦਲਾ ਕੀਤਾ 6 ਕਿੱਲੇ ਦਾ 6 ਕਿੱਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਆ ਉਹ 6 ਕਿੱਲੇ ਜਿਹੜੇ ਨੇ ਲੈਦੇ ਤੇ ਉਹਦੇ ਬਦਲੇ 'ਚ 2 ਕਿੱਲੇ ਦਿੱਤੇ ਚੱਕੋ ਕੀ ਪਿੰਡ ਦੂਸਰੇ ਪਿੰਡ ਸੋ ਇਹ ਕਿੰਨੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਬਾਕੀ ਤਾਂ ਗੱਲਾਂ ਛੱਡੀਏ ਆਪਾਂ ਪਰ ਹਜ਼ਾਰਾਂ ਏਕੜੇ ਪੰਚਾਇਤਾਂ ਦੀਆਂ ਜ਼ਮੀਨਾਂ ਮਰੇ ਹੋਏ ਬੰਦਿਆਂ ਦੀਆਂ ਰਜਿਸਟਰੀਆਂ ਹੋਰ ਕਿੰਨੇ ਲੋਕਾਂ ਦੀਆਂ ਜ਼ਬਰਦਸਤੀ ਧੱਕੇ ਨਾਲ ਇਹਨੇ ਕਬਜ਼ੇ ਕੀਤੇ ਹਨ ਉਹ ਗੱਲ ਤਾਂ ਵੱਖਰੀ ਹੈ ਲੇਕਿਨ ਜਿਨੇ ਗੁਰੂ ਘਰਾਂ ਦੀਆਂ ਜ਼ਮੀਨਾਂ ਇਹ ਹੜੱਪ ਕੀਤੀਆਂ ਨੇ ਤੇ ਉਹਦੇ ਸੰਬੰਧ ਵਿੱਚ ਮੈਂ ਪਰਸੋਂ ਇਹ ਗੱਲ ਕਹੀ ਸੀ ਕਿ ਢਿੰਡਾ ਨੂੰ ਸੰਬੋਧਨ ਹੋ ਕੇ ਭਾਈ ਢਿੰਡਾ ਸਾਹਿਬ ਜਿਹੜਾ ਤੁਸੀਂ ਇੱਥੇ ਆ ਕੇ ਡੇਰੇ ਦੇ ਉੱਤੇ ਇਹ ਡੇਰਾ ਮੁਖੀ ਗਰਿੰਦਰ ਸਿੰਘ ਢਿੱਡੋਂ ਨੂੰ ਸ੍ਰੀ ਸਾਹਿਬ ਤੇ ਦਿਸਰੀ ਦਰਬਾਰ ਸਾਹਿਬ ਦਾ ਮਾਡਰਨ ਢੇਕ ਕਰ ਰਹੇ ਹੋ ਕਿ ਇਸ ਖੁਸ਼ੀ ਵਿੱਚ ਕਿ ਤੂੰ ਤਗੜਾ ਹੋ ਕੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਜੜੀਆਂ ਗੁਰਦੁਆਰੇ ਜਿਹੜੇ ਨੇ ਉਹ ਢਾ ਤੇ ਕਬਜ਼ੇ ਕਾਰੋਂ ਨਾ ਤੇ ਅਸੀਂ ਤੇਰੇ ਨਾਲ ਹਾਂ ਇਸ ਕਰਕੇ ਪੱਕ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਤਰਾਂ ਕੀਤਾ ਤੇ ਕੱਲ ਫਿਰ ਸਰਦਾਰ ਜਗਜੀਤ ਸਿੰਘ ਢਿੱਡਾ ਆਪਣੇ ਸਾਥੀਆਂ ਨਾਲ ਲੈ ਕੇ ਤੇ ਭੋਲ ਬੁਸਾਉਣ ਵਾਸਤੇ ਸੀ ਗਿਆ ਕਾਬਸ ਸਾਹ ਤੇ ਪਹੁੰਚਾ ਔਰ ਉਹਨੇ ਸਪਸ਼ਟ ਕੀਤਾ ਮੈਨੂੰ ਮਜਬੂਰ ਕੀਤਾ ਗਿਆ ਦੇਵਦੀ ਝਾਰ ਵਾਸਤੇ ਉਹਨੇ ਬਹੁਤ ਵਿਸਤਾਰ ਦੇ ਨਾਲ ਆਪਣੀ ਗੱਲਬਾਤ ਜੜੀ ਕੀਤੀ ਹੈ ਨਾਲ ਕੌਣ ਲੱਗੇ ਗਿਆ ਇਹ ਸਭ ਨੂੰ ਪਤਾ ਹੈ ਕਿ ਡੇਰੇ ਦੇ ਨਾਲ ਕੌਣ ਥੜ ਰਿਹਾ ਹੈ ਔਰ ਜਿਹੜਾ ਨਾਲ ਸੀ ਉਹਦੀ ਨਾਲ ਲੱਗੇਆ ਹੁਣ ਮੈਂ ਇੱਕ ਸ੍ਰੀ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਨੂੰ ਕਬੀਲਤੀ ਕਾਹਲੀ ਚਾਹਣਾ ਕਿ ਜਿਸ ਤਰ੍ਹਾਂ ਸਰਦਾਰ ਜਗਜੀਤ ਸਿੰਘ ਢਾ ਆਪਣੇ ਆਪ ਭੁੱਲ ਬੁਛਾਉਣ ਵਾਸਤੇ ਗਿਆ ਕਿ ਮੈਂ ਇਸ ਡੇਰੇ ਤੇ ਜਾ ਕੇ ਭੁੱਲ ਕੀਤੀ ਆ ਅਵੱਗਿਆ ਕੀਤੀ ਆ ਤੇ ਮੈਨੂੰ ਬਖਸ਼ਿਆ ਇਸੇ ਤਰ੍ਹਾਂ ਜੇ ਤਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਆਪਣੇ ਆਪ ਉੱਥੇ ਆ ਕੇ ਭੁੱਲ ਬਖਸਾਉਂਦੇ ਆ ਤੇ ਬਹੁਤ ਵਧੀਆ ਗੱਲ ਤੇ ਜੇ ਨਹੀਂ ਤੇ ਫਿਰ ਇਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਦਕੇ ਇਹ ਪੁੱਛਿਆ ਜਾਵੇ ਕਿ ਇੱਕ ਜਿਹੜਾ ਜੇ ਧਾਰੀ ਗੁਰੂ ਹੈ ਕਿਉਂਕਿ ਉਹਨਾਂ ਨੇ ਆਪਣਾ ਵੱਖਰਾ ਮਤ ਰਾਵਾ ਸਵਾਮੀ ਮਤ ਚਲਾਇਆ ਹੋਇਆ ਤੇ ਉਸ ਮਤ ਦੇ ਮੁਖੀ ਨੂੰ ਤੂੰ ਉਥੇ ਡੇਰੇ ਤੇ ਜਾ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦਾ ਜਿਹੜਾ ਪ੍ਰਧਾਨ ਹੈ ਜਗਜੀਤ ਸਿੰਘ ਢੀਂਡਾ ਨੂੰ ਨਾਲ ਲੈ ਕੇ ਸ੍ਰੀ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਦੇ ਰਹੇ ਹੋ ਕਿਸ ਖੁਸ਼ੀ ਵਿੱਚ ਦਿੱਤਾ ਹੈ ਕੀ ਉਹਨੇ ਕੰਮ ਵਾਸਤੇ ਪੰਥ ਵਾਸਤੇ ਕੀ ਕੀਤਾ ਜਿਹਦੇ ਕਰਕੇ ਉਹਨੂੰ ਇਹ ਸਨਮਾਨ ਦਿੱਤਾ ਗਿਆ ਸਿਰਫ ਇਹ ਕਰਕੇ ਕਿ ਉਹਦੇ ਖਿਲਾਫ ਮੇਰੇ ਵੱਲੋਂ ਇਹ ਜਿਹੜਾ ਸਿਲਸਿਲਾ ਸ਼ੁਰੂ ਕੀਤਾ ਜਿਸ ਤਰ੍ਹਾਂ ਗੁਰਦੁਆਰਿਆਂ ਦੀਆਂ ਜ਼ਮੀਨਾਂ ਦਾ ਜਾਂ ਗਰੀਬ ਲੋਕਾਂ ਦੇ ਦੋ ਦੋ ਮਰਿਆਂ ਦੇ ਪਲਾਟਾ ਦਾ ਜਾਨ ਤਰਿਆ ਪਿਆਸ ਦੇ ਕੁਦਰਤੀ ਵਹਾ ਨੂੰ ਜਿਹੜਾ ਬਦਲਦਾ ਹਾਈਪੁੱਟਾਂ 'ਚ ਵੀ ਮੈਂ ਗਿਆ ਮੇਰੇ ਬਹੁਤ ਸਾਰੇ ਕੇਸ ਨੇ ਜਿਹੜੇ ਹਾਈਪੁੱਟਾਂ ਦੇ ਵਿੱਚ ਵੀ ਡੇਰਾ ਰਾਧਾ ਸਵਾਮੀ ਦੇ ਜਿਹੜੇ ਨੇ ਖਾਫ ਪਾਏ ਹੋਏ ਨੇ ਤੇ ਇਹ ਉਹਨਾਂ ਨੂੰ ਬਚਾਉਣ ਵਾਸਤੇ ਕਿਉਂਕਿ ਮੇਰੇ ਤੇ ਇੱਕ ਸਵਾਲ ਉੱਠਦਾ ਡੇਰੇ ਵਾਲੇ ਵੀ ਇਹ ਗੱਲ ਕਹਿੰਦੇ ਨੇ ਆਹ ਬੰਦੇ ਨੂੰ ਇਹ ਗੱਲ ਕਹਿੰਦੇ ਨੇ ਕਿ ਯਾਰ ਤੂੰ ਡੇਰੇ ਦੇ ਖਿਲਾਫ ਕਿਉਂ ਬੋਲਦਾ ਹੈ ਜਦੋਂ ਕਿ ਉਥੇ ਜਿਹੜੇ ਜਥੇਦਾਰ ਰਹੇ ਨੇ ਤਖਤ ਦੰਦਵਾ ਸਾਹਿਬ ਦੇ ਉਹ ਉਥੇ ਜਾਂਦੇ ਨੇ ਕੌਮ ਦੇ ਪ੍ਰਚਾਰਕ ਨੇ ਦੰਦਵਾ ਸਾਹਿਬ ਉਥੇ ਜਾਂਦੇ ਤੇ ਤੂੰ ਉਹਨਾਂ ਦੇ ਘਰ ਤੋਂ ਕਹਿੰਦਾ ਹੋਰ ਵੀ ਕਈਆਂ ਨੇ ਉਹ ਨਾ ਲੈਂਦੇ ਨੇ ਉਹ ਆਪੇ ਸਮਝ ਜਾਣ ਕਿ ਜਿਹੜੇ ਜਿਹੜੇ ਉਥੇ ਡੇਰੇ ਤੇ ਜਾਂਦੇ ਨੇ ਸੋ ਮੈਂ ਜਥੇਦਾਰਾਂ ਪਰਬਾਤਕ ਸਰ ਨੂੰ ਇਹ ਅਪੀਲ ਕਰਦਾ ਕਿ ਜਿਸ ਤਰ੍ਹਾਂ ਝਿੰਡੇ ਨੇ ਆਪਣੀ ਭੂਲ ਬਖਸ਼ਾ ਲਈ ਆ ਇਸੇ ਤਰ੍ਹਾਂ ਦੰਦਵਾ ਸਾਹਿਬ ਜੇ ਤਾਂ ਭੂਲ ਬਖਸ਼ਉਂਦੇ ਠੀਕ ਹੈ ਤੇ ਨਹੀਂ ਤੇ ਇਹਨੂੰ ਆਕਾਲ ਤਖਤ ਤੇ ਜਿਹੜਾ ਉਹ ਤਲਬ ਕਰਕੇ ਤੇ ਇਹਨੂੰ ਜਿਹੜੀਆਂ ਬਣਦੀ ਖਲਾਫੇ ਦੇ ਖਰਾਬ ਕਾਰਜ ਜਿਹੜੀਆਂ ਉਹ ਕੀਤੇ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ